ਡੇਅਰੀ ਫਾਰਮਿੰਗ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਪਹੁੰਚੇ ਹਾਂ ਜੀ ਮੰਡੀ। ਇੱਥੇ ਦਿਖਾਵਾਂਗੇ ਆਪਾਂ ਤੁਹਾਨੂੰ ਟੌਪ ਟੌਪ ਦੀਆਂ ਗਾਇਆਂ ਤੇ ਵੱਛੀਆਂ ਤੇ ਉਹਨਾਂ ਬਾਰੇ ਦਵਾਂਗੇ ਜਾਣਕਾਰੀ ਤੇ ਉਹਨਾਂ ਦੇ ਰੇਟ ਤੁਹਾਡੇ ਤੱਕ ਸ਼ੇਅਰ ਕਰਾਂਗੇ। ਤੇ ਬਾਈ ਜੀ, ਵੀਡੀਓ ਨੂੰ ਬਣੇ ਰਹੋ ਤੇ ਪੂਰੀ ਦੇਖਿਓ ਤੇ ਬਾਈ ਕਮੈਂਟ ਜ਼ਰੂਰ ਕਰਿਆ ਕਰੋ ਮੇਰਾ ਵੀਰ, ਤੇ ਵੀਡੀਓ ਨੂੰ ਵੱਧ ਤੋਂ ਵੱਧ WhatsApp ਗਰੁੱਪਾਂ ਵਿੱਚ ਸ਼ੇਅਰ ਕਰਿਆ ਕਰੋ। ਐਦਾਂ ਦੀ ਵੀਡੀਓ ਆਪਾਂ ਤੁਹਾਡੇ ਤੱਕ ਲੈ ਕੇ ਆਉਂਦੇ ਰਹਾਂਗੇ। ਅੱਜ ਤੁਹਾਨੂੰ ਦਿਖਾਵਾਂਗੇ ਇੱਥੇ ਟੌਪ ਦੀਆਂ ਵੱਛੀਆਂ ਤੇ ਬਾਈ ਤੁਹਾਡੇ ਕਮੈਂਟ ਆਉਂਦੇ ਸੀਗੇ ਕਿ ਵੱਛੀਆਂ ਦਾ ਰੇਟ ਜ਼ਰੂਰ ਦੱਸਿਆ ਕਰੋ ਮੇਰਾ ਵੀਰ। ਆਪਾਂ ਉਹਨਾਂ ਦੀ ਜਾਣਕਾਰੀ ਪੂਰੀ ਤੁਹਾਡੇ ਤੱਕ ਪਹੁੰਚਾਵਾਂਗੇ। ਆ ਜਾਓ ਮੇਰਾ ਵੀਰ, ਆਪਾਂ ਪੁੱਛਦੇ ਹਾਂ ਬਾਈ ਕੋਲੋਂ। ਚੱਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਨਾਮ ਹੈ ਜੀ ਵੀਰੇ ਆਪਣਾ ਜੀ?
ਬਲਵਿੰਦਰ ਸਿੰਘ ਜੀ।
ਤੇ ਕੀ ਪਿੰਡ ਕਿਹੜਾ ਵੀਰੇ?
ਬਟਾਰੀ ਹੈ ਜੀ।
ਤੇ ਜ਼ਿਲ੍ਹਾ ਕਿਹੜਾ ਪੈ ਜਾਂਦਾ ਵੀਰੇ?
ਲੁਧਿਆਣਾ ਜੀ।
ਠੀਕ ਹੈ ਬਾਈ ਜੀ। ਤੇ ਬਾਈ ਆਪਾਂ ਕਿੰਨੇ ਪਸ਼ੂ ਲੈ ਕੇ ਆਏ ਅੱਜ ਜੀ?
ਤਿੰਨ ਪਸ਼ੂ ਲੈ ਕੇ ਆਏ ਜੀ।
ਠੀਕ ਹੈ ਬਾਈ ਜੀ। ਤੇ ਗਾਹਕ ਕਿਵੇਂ ਵੈਸੇ ਅੱਜ ਜੀ?
ਹਾਂਜੀ, ਗਾਹਕ ਠੀਕ ਹੀ ਆ ਜੀ, ਅੱਜ ਬਹੁਤ ਹੈ।
ਕੋਈ ਹੋਇਆ ਸੇਲ ਜੀ?
ਸੇਲ ਇੱਕ ਹੋਇਆ ਜੀ।
ਠੀਕ ਹੈ ਬਾਈ ਜੀ।
ਹਾਂਜੀ ਹਾਂ।
ਤੇ ਬਾਈ ਜੀ, ਇਕੱਲੇ ਗਾਂ ਹੀ ਲੈ ਕੇ ਆਉਂਦੇ ਵੱਛੀਆਂ ਬਾਈ ਤੋਂ ਆਪਾਂ?
ਬੱਸੀਆਂ ਵੀ ਲੈ ਆਉਣੀ ਹੈ ਜੀ।
ਠੀਕ ਹੈ ਬਾਈ ਜੀ।
ਹਾਂਜੀ ਹਾਂ।
ਤੇ ਜਿਹੜੀ ਆਹ ਜਰਸੀ ਆਪਣੀ ਹੈ ਵੀਰੇ ਇਹ?
ਹਾਂਜੀ, ਆਪਣੀ ਆ ਜੀ।
ਠੀਕ ਹੈ ਜੀ। ਕਿਹੜੇ ਸੂਏ ਸੂਈ ਹੈ ਵੀਰੇ ਇਹ?
ਇਹ ਦੂਜਾ ਸੂਆ ਜੀ।
ਠੀਕ ਹੈ। ਦੁੱਧ ਕਿੰਨਾ ਥੱਲੇ ਵੀਰੇ ਤੇ?
ਦੁੱਧ ਹੋ ਜੀ 15 ਲੀਟਰ ਜੀ।
ਠੀਕ ਹੈ ਬਾਈ ਜੀ। ਥੋੜੀ ਤੋਰ ਕੇ ਦਿਖਾ ਦੂੰਗਾ ਜੀ।
ਹਾਂਜੀ।
ਚੈੱਕ ਕਰੋ ਮੇਰਾ ਵੀਰ, ਬਹੁਤ ਹੀ ਟੌਪ ਕੁਆਲਿਟੀ ਦੀ ਜਰਸੀ ਵੱਛੀ ਬਾਈ ਜੀ। ਤੇ ਸਭ ਤੋਂ ਵੱਡੀ ਗੱਲ ਹੈ ਬਾਈ, ਥਣਾਂ ਵਿੱਚ ਪ੍ਰੋਪਰ ਗੈਪ ਹੈ ਚਾਰਾਂ ਵਿੱਚ, ਤੇ ਪਿੱਠ ਪੁੜੇ ਦੀ ਬਹੁਤ ਚੰਗੀ ਹੈ ਬਾਈ ਜੀ। ਤੇ ਰੇਟ ਵੀ ਬਾਈਆਂ ਦਾ ਪੁੱਛਾਂਗੇ ਆਪਾਂ, ਤੁਹਾਡੇ ਤੱਕ ਸ਼ੇਅਰ ਕਰਾਂਗੇ ਜਰੂਰ, ਤੇ ਵੀਡੀਓ ਵਿੱਚ ਬਣੇ ਰਹੋ। ਬਸ ਠੀਕ ਹੈ ਵੀਰੇ, ਮੋੜ ਦੋ। ਤੇ ਚੰਗਾ ਪਸ਼ੂ ਆ ਵੀਰ, ਅਡਰ ਕੁਆਲਿਟੀ ਬਹੁਤ ਚੰਗੀ ਹੈ ਬਾਈ ਜੀ। ਨਾਲ ਕੀ ਹੈ ਵੀਰੇ ਇਹਦੇ?
ਬੱਚਾ ਵਾ ਜੀ।
ਨਾਲ ਬਾਈ ਜੀ ਜਰਸੀ ਨਸਲ ਦੀ ਵੱਛਾ ਹੈ। ਤੇ ਬਾਈ ਜੀ, ਕਿੰਨਾ ਦੁੱਧ ਹੈ ਥੱਲੇ ਇਹਦੇ?
ਦੁੱਧ 15 ਲੀਟਰ ਆ ਬਾਈ ਜੀ।
ਠੀਕ ਹੈ ਬਾਈ ਜੀ।
ਹਾਂਜੀ ਹਾਂ।
ਤੇ ਪੂਰਾ ਕੰਡੇ ਦਾ ਜੀ?
ਕੰਡੇ ਦਾ ਜੀ।
ਪੂਰਾ ਉਦਾਂ ਸੀਲ ਹੈ ਪੂਰੀ ਜੀ, ਠੰਡੀ ਹੈ ਜੀ?
ਹਾਂਜੀ ਹਾਂ, ਬਿਲਕੁਲ, ਹਾਂ ਬਿਲਕੁਲ ਠੀਕ। ਹਾਂਜੀ ਹਾਂਜੀ।
ਠੀਕ ਹੈ ਬਾਈ। ਤੇ ਮੁੱਲ ਕਿੰਨਾ ਰੱਖਿਆ ਬਾਈ ਆਪਾਂ ਇਹਦਾ ਜੀ?
ਮੁੱਲ 65,000 ਆ ਜੀ।
ਠੀਕ ਹੈ ਬਾਈ ਜੀ।
ਹਾਂਜੀ।
ਤੇ ਥੋੜਾ ਬਹੁਤਾ ਮਾਣ ਤਾਣ?
ਹਾਂ, ਮਾਣ ਤਾਨ ਹੋ ਜਾਊਗਾ ਜੀ।
ਠੀਕ ਹੈ ਬਾਈ ਜੀ।
ਹਾਂਜੀ।
ਤੇ ਬਾਈ ਆਪਾਂ ਇਸ ਤੋਂ ਇਲਾਵਾ ਕਿਹੜੀ ਕਿਹੜੀ ਮੰਡੀ ਲਾਉਂਦੇ ਆ?
ਸਾਰੀਆਂ ਮੰਡੀ ਲਾਉਣੇ ਜੀ, ਖੰਨਾ, ਸਰਹੰਦ, ਜਗਰਾਉਂ ਜੀ।
ਠੀਕ ਹੈ ਬਾਈ ਜੀ।
ਹਾਂਜੀ।
ਤੇ ਜਿਹੜੀਆਂ ਬਾਈ ਆਪਣੀਆਂ ਵੱਛੀਆਂ ਆਪਣੇ ਕੋਲੇ ਖੜੀਆਂ, ਇਹ ਆਪਣੀਆਂ ਦੋਨੇ?
ਹਾਂਜੀ, ਆਪਣੀਆਂ ਨੇ ਜੀ।
ਠੀਕ ਹੈ ਬਾਈ ਜੀ। ਤੇ ਬਾਈ ਇਹਨਾਂ ਬਾਰੇ ਦਓਗੇ ਜਾਣਕਾਰੀ ਜੀ?
ਹਾਂਜੀ।
ਆਜੋ ਮੇਰਾ ਵੀਰ। ਤੇ ਬਾਈ ਜੀ, ਬਹੁਤ ਹੀ ਟੌਪ ਕੁਆਲਿਟੀ ਦੀਆਂ HF ਵੱਛੀਆਂ ਬਾਈ ਜੀ। ਖੜੇ ਹੋ ਜੀ ਪੁੱਤ। ਤੇ ਇਹਦੇ ਬਾਰੇ ਬਾਈ ਆਪਾਂ ਤੁਹਾਡੇ ਤੱਕ ਜਾਣਕਾਰੀ ਦਵਾਂਗੇ। ਬਾਈ ਕਿੰਨੇ ਕੁ ਚਿਰ ਦੀ ਹੈ, ਕਿੰਨੇ ਟਾਈਮ ਦੀ?
ਇਹ 10 ਕੁ ਮਹੀਨੇ ਦੀ ਵੱਛੀ ਹੈ ਜੀ ਇਹ।
ਠੀਕ ਹੈ ਬਾਈ ਜੀ।
ਹਾਂਜੀ ਹਾਂ।
ਤੇ ਮਾਂ ਦੀ ਜਾਣਕਾਰੀ ਹੈ ਬਾਈ ਆਪਣੇ ਕੋਲ ਪੂਰੀ ਇਹਦੀ?
ਮਾਂ ਦਾ ਦੁੱਧ 30 ਪਲੱਸ ਹੈ ਜੀ ਇਹਦਾ।
ਠੀਕ ਹੈ ਬਾਈ ਜੀ।
ਹਾਂਜੀ ਹਾਂਜੀ।
ਤੇ ਆਪਾਂ ਬਾਈ ਆਪਣੀ ਪਾਲੀ ਵੀ ਕਿ ਫਾਰਮ ਚੋਂ ਲਿਆਂਦੀ ਹੋਈ ਹੈ?
ਨਹੀਂ, ਫਾਰਮ ਚ ਲਈ ਵੀ ਹੈ ਬਾਈ।
ਠੀਕ ਹੈ ਬਾਈ ਜੀ। ਚੈੱਕ ਕਰੋ ਮੇਰਾ ਵੀਰ, ਤੇ ਚੰਗਾ ਬਾਈ ਜੀ ਬੱਚਾ ਜੀ। ਤੇ ਬਾਈ ਜੀ, ਇਹਦਾ ਆਪਾਂ ਕਿੰਨਾ ਕੁ ਮੁੱਲ ਰੱਖਿਆ ਜੀ?
ਇਹਦਾ ਮੁੱਲ 28,000 ਆ ਬਾਈ ਜੀ।
ਅੱਛਾ, 28,000।
ਹਾਂਜੀ।
ਤੇ ਆਪਾਂ ਬਾਈ ਜੀ ਲਿਆਉਂਦੇ ਰਹਿੰਦੇ ਹੀ ਬੱਚੇ ਉੱਥੇ?
ਹਾਂਜੀ ਹਾਂ, ਲਿਆਉਂਦੇ ਰਹਿੰਦੇ ਜੀ।
ਠੀਕ ਹੈ। ਵੀ ਮਤਲਬ ਰਿਜ਼ਲਟ ਵਧੀਆ ਹੈ?
ਫੁੱਲ ਰਿਜ਼ਲਟ ਆ ਜੀ।
ਠੀਕ ਹੈ ਬਾਈ ਜੀ।
ਹਾਂਜੀ।
ਤੇ ਕਿੰਨਾ ਕੁ ਟਾਈਮ ਹੋ ਗਿਆ ਆਪਾਂ ਨੂੰ ਵਪਾਰ ਦਾ ਕੰਮ ਕਰਦੇ ਨੂੰ ਜੀ?
ਵਪਾਰ ਤਾਂ ਸਾਡੀ ਤੀਜੀ ਪੀੜ੍ਹੀ ਹੈ ਜੀ, ਦਾਦਾ ਕਰਦਾ ਸੀ, ਫਾਦਰ ਸਾਹਿਬ ਕਰਦੇ ਸੀ, ਹੁਣ ਅਸੀਂ।
ਅੱਛਾ, ਤੀਜੀ ਵੀ ਹੈ, ਉਹੀ ਲੰਬਾ ਟਾਈਮ ਤੋਂ ਚੱਲਦਾ ਆ ਰਿਹਾ ਜੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਬਾਈ ਜੀ। ਤੇ ਥੋੜਾ ਬਹੁਤਾ ਮਾਣ ਤਾਣ ਹੋ ਜੂ ਇਹਦੇ 'ਚ ਵੀ?
ਹੋ ਜਾਊਗਾ ਬਾਈ ਜੀ।
ਠੀਕ ਹੈ ਬਾਈ। ਤੇ ਦੂਜੀ ਲਾਗੇ HF ਵੱਛੀ, ਉਹਦਾ ਕੀ ਕਿੰਨੇ ਕੁ ਚਿਰ ਦੀ ਉਹ?
ਹਾਂਜੀ ਹਾਂਜੀ। ਉਹਦਾ 15,000 ਮੁੱਲ ਆ ਜੀ, ਉਹ 6 ਮਹੀਨੇ ਦੀ ਵੱਛੀ ਆ ਜੀ।
ਅੱਛਾ, 6 ਮਹੀਨੇ ਦੀ ਹੈ ਬਾਈ।
ਹਾਂਜੀ ਹਾਂਜੀ।
ਤੇ ਚੈੱਕ ਕਰੋ ਮੇਰਾ ਵੀਰ, ਤਕੜੀ ਹੋ ਪੁੱਤ।
ਤੇ ਇਹ ਵੱਛੀ ਬਾਈ ਕਹਿੰਦਾ 6 ਮਹੀਨਿਆਂ ਦੀ ਹੈ ਤੇ ਚੰਗੀ ਬਾਈ। ਇਹਦੀ ਮਾਂ ਦਾ ਥੱਲੇ ਦੁੱਧ ਕਿੰਨਾ ਕੁ ਸੀਗਾ ਬਾਈ?
ਇਹਦਾ 25-26 ਲੀਟਰ ਦੁੱਧ ਦੱਸਿਆ ਜੀ।
ਠੀਕ ਹੈ ਜੀ।
ਹਾਂਜੀ।
ਤੇ ਬਾਈ ਇਹਦਾ ਮੁੱਲ ਸਿਰਫ 15,000 ਹੈ?
ਇਹਦਾ 15,000 ਜੀ।
ਠੀਕ ਹੈ ਬਾਈ।
ਹਾਂਜੀ।
ਬਾਕੀ ਮੌਕੇ ਥੋੜਾ ਬਹੁਤਾ ਜਿੱਦਾਂ ਬਾਈ ਹੁਣ ਕਿਸੇ ਨੇ ਤੁਹਾਨੂੰ ਫੋਨ ਕਰਕੇ ਆਉਣਾ ਹੋਵੇ, ਘਰੇ ਵੱਛੀ ਮਿਲ ਜਾਂਦੀ ਇੱਕ?
ਮੌਕੇ ਤੇ ਹੋ ਜੂ ਮਾਣ ਤਾਣ ਜੀ। ਮਿਲ ਜਾਂਦੀ ਹੈ ਬਾਈ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਮਤਲਬ ਫੋਨ ਕਰਕੇ ਆ ਜਾਵੇ ਤੁਹਾਡੇ ਅੱਜ ਤਿੰਨੇ ਪਸ਼ੂ ਲੈ ਕੇ ਆਏ ਵੀਰੇ ਇਹ, ਹਨਾ?
ਆ ਸਕਦਾ, ਹਾਂਜੀ ਹਾਂ। ਨਾ, ਇੱਕ ਪਸ਼ੂ ਵਿਕ ਗਿਆ ਜੀ।
ਅੱਛਾ, ਇੱਕ ਵਿਕ ਗਿਆ। ਗਾਂ ਵਿਕੀ ਵੀਰੇ?
ਗਾਂ ਵਿਕੀ ਹੈ ਜੀ।
ਠੀਕ ਹੈ ਵੀਰੇ। ਤੇ ਬਾਈ ਜੀ ਮੋਬਾਈਲ ਨੰਬਰ ਸ਼ੇਅਰ ਕਰ ਦੋਗੇ ਆਪਾਂ ਆਪਣਾ?
ਹਾਂਜੀ, 9872177581।
ਇੱਕ ਵਾਰ ਦੁਬਾਰੇ ਬੋਲ ਦੋਗੇ ਵੀਰੇ?
9871 76581।
ਹਾਂਜੀ। ਤੇ ਨਾਮ ਕੀ ਦੱਸਿਆ ਸੀਗਾ ਵੀਰੇ?
ਬਲਵਿੰਦਰ ਸਿੰਘ ਜੀ।
ਠੀਕ ਹੈ, ਪਿੰਡ ਦੇ ਬਾਰੇ ਬੋਲ ਦਿਓ।
ਪਿੰਡ ਬਟਾਰੀ ਜੀ, ਜ਼ਿਲ੍ਹਾ ਲੁਧਿਆਣਾ।
ਠੀਕ ਹੈ ਬਾਈ ਜੀ, ਤੇ ਧੰਨਵਾਦ ਵੀਰੇ।
ਓਕੇ ਜੀ।
ਠੀਕ ਹੈ। ਮੈਂ ਅੱਗੇ ਆ ਜਾਓ ਮੇਰਾ ਵੀਰ, ਬਹੁਤ ਹੀ ਟੌਪ ਕੁਆਲਿਟੀ ਦੀਆਂ ਗਾਇਆਂ ਤੇ ਵੱਛੀਆਂ ਆਈਆਂ ਹੋਈਆਂ ਨੇ ਤੇ ਉਹਨਾਂ ਬਾਰੇ ਲਵਾਂਗੇ ਪੂਰੀ ਜਾਣਕਾਰੀ। ਆ ਜਾਓ ਮੇਰਾ ਵੀਰ। ਕਾਰ ਦਾ ਸਮਾਨ ਪਸ਼ੂਆਂ ਤੁਸੀਂ ਲੈ ਸਕਦੇ ਹੋ ਇੱਥੇ ਤੋਂ, ਤੇ ਗਾਨੀਆਂ, ਮੂਰੀਆਂ ਤੇ ਰੇਟ ਵੀ ਬਾਈਆਂ ਦਾ ਬਹੁਤ ਜਾਇਜ਼ ਆ। ਆਪਾਂ ਪੁੱਛਦੇ ਹਾਂ ਬਾਈਆਂ ਕੋਲੋਂ ਕਿੰਨਾ ਰੇਟ ਰੱਖਿਆ ਹੋਇਆ ਇਹਨਾਂ ਦਾ ਤੇ ਤੁਹਾਡੇ ਤੱਕ ਜ਼ਰੂਰ ਪਹੁੰਚਾਉਂਦੇ ਹਾਂ ਜਾਣਕਾਰੀ ਬਾਈ ਜੀ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ ਜੀ?
ਆਓ ਜੀ। ਆਓ ਜੀ, ਆਓ।
ਤੇ ਬਾਈ ਜੀ ਆਹ ਮੂਰੀ ਦਾ ਰੇਟ ਕੀ ਹਿਸਾਬ ਕਿਤਾਬ ਹੈ ਤੁਹਾਡਾ ਜੀ? ਜਿਹੜਾ ਮੂਰੀ ਹੈ ਤੁਹਾਡੇ ਕੋਲੇ ਕਿੰਨੇ ਰੇਟ ਤੱਕ ਮਿਲ ਜਾਂਦੀ ਹੈ ਜੀ?
ਕਿਹੜੀ ਹੈ ਜੀ?
ਮੂਰੀ ਜਿਹੜੀ ਮਤਲਬ ਮੱਝਾਂ ਵਾਲੀ।
ਦੇਖੋ ਕਿਹੜੀ ਲੈਣੀ ਹੈ।
ਜਿਕਣਾ ਉਹ ਆਹ ਵਾਲੀ ਮੂਰੀ ਹੈ ਜੀ।
50 ਦੀ ਹੈ।
ਠੀਕ ਹੈ ਬਾਈ ਜੀ। ਜਿੱਦਾਂ ਇਹ ਟੱਲੀਆਂ ਟੁੱਲੀਆਂ ਆ ਜਾਂਦੀਆਂ ਬਾਈ, ਦੇਖਿਓ ਇੱਧਰ ਗਾਨੀ ਇਹ।
100 ਦੀ ਹੈ।
ਅੱਛਾ, ਜਿਕਣਾ ਇਹ ਪੱਟੇ।
ਇਹ ਕਿਸੇ ਕੰਮ ਦਾ ਨਹੀਂ ਬਾਈ।
ਅੱਛਾ ਬਾਈ, ਫਾਇਦਾ ਨਹੀਂ ਇਹਦਾ?
ਬੈਲਾਂ ਦੇ ਆ।
ਅੱਛਾ, ਠੀਕ ਹੈ ਬਾਈ ਜੀ। ਤੇ ਕੀ ਨਾਮ ਹੈ ਵੀਰੇ ਆਪਣਾ ਜੀ? ਨਾਮ ਕੀ ਆਪਣਾ ਜੀ?
ਲੈਣਾ ਕਿਆ ਹੈ ਜੀ? ਰੋਪੜ ਦੇ ਆ।
ਠੀਕ ਹੈ ਬਾਈ ਜੀ, ਦੁਕਾਨ ਵੀ ਹੈ ਆਪਣੀ ਉੱਥੇ?
ਹਾਂਜੀ ਹਾਂਜੀ।
ਠੀਕ ਹੈ ਬਾਈ, ਕਿਹੜਾ ਪਿੰਡ ਕਿਹਾ ਜੀ?
ਰੋਪੜ ਸ਼ਹਿਰ।
ਠੀਕ ਹੈ ਬਾਈ ਜੀ। ਤੇ ਬਾਪੂ ਦਾ ਨਾਮ ਦਿਲਬਾਗ ਸਿੰਘ ਹੈ ਤੇ ਬਾਈ ਨਾਲ ਜ਼ਰੂਰ ਕੰਟੈਕਟ ਕਰਿਓ ਜੀ। ਤੇ ਬਾਈ ਮੰਡੀ ਤੇ ਹੁੰਦਾ ਇੱਥੇ ਆਈ ਤੇ ਇੱਥੇ ਪੱਕੀ ਹੁੰਦੀ ਦੁਕਾਨ ਹੈ ਜੀ?
ਹਾਂਜੀ ਹਾਂਜੀ, ਪੱਕੀ ਹੁੰਦੀ।
ਠੀਕ ਹੈ ਬਾਈ ਜੀ, ਧੰਨਵਾਦ ਜੀ। ਕੋਲੇ ਖੜੀਆਂ ਬਹੁਤ ਹੀ ਟੌਪ ਕਲਾਸ ਦੀਆਂ HF ਵੱਛੀਆਂ ਤੇ ਕੱਲੀ ਕੱਲੀ ਵਾਰੀ ਲਵਾਂਗੇ ਜਾਣਕਾਰੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ। ਕੀ ਨਾਮ ਹੈ ਵੀਰੇ ਆਪਣਾ ਜੀ?
ਅਰੇ ਬੋਲ ਵੀਰ।
ਨਾਮ ਕੀ ਹੈ ਜੀ?
ਨਾਮ ਮੇਰਾ ਪਾਲ ਖਾਨ ਹੈ ਜੀ।
ਠੀਕ ਹੈ ਜੀ। ਆਜੋ ਪਹਿਲਾਂ ਵੱਛੀਆਂ ਦਿਖਾਉਂਦੇ ਬਾਈ। HF ਵੱਛੀਆਂ ਬਹੁਤ ਚੰਗੀਆਂ ਤੇ ਬਹੁਤ ਹੀ ਟੌਪ ਕੁਆਲਿਟੀ ਦੀਆਂ ਬਾਈ ਜੀ। ਮੈਂ ਮੋੜ ਦੋ ਵੀਰੇ, ਇਹਨਾਂ ਬਾਰੇ ਲਵਾਂਗੇ ਕੱਲੀ ਕੱਲੀ ਬਾਰੇ ਜਾਣਕਾਰੀ ਤੇ ਤੁਹਾਡੇ ਤੱਕ ਕਰਾਂਗੇ ਸ਼ੇਅਰ। ਬਾਈ ਕਿੰਨੇ ਕਿੰਨੇ ਟਾਈਮ ਦੀਆਂ ਇਹ ਦੋਹੇ?
ਆ ਵੀਰੇ 8 ਮਹੀਨੇ ਦੀ ਹੈ।
ਅੱਛਾ ਜੀ।
ਹਾਂਜੀ, ਉਹ 9 ਮਹੀਨੇ ਦੀ ਹੈ ਵੀਰੇ।
ਠੀਕ ਹੈ ਵੀਰੇ। ਤੇ ਇਹਦਾ ਮੁੱਲ ਕਿੰਨਾ ਰੱਖਿਆ ਵੀਰੇ ਆਪਾਂ ਵੈਸੇ ਹੀ?
ਇਹਦਾ ਵੀਰੇ?
ਇਹਦਾ ਹੀ, ਹਾਂਜੀ।
ਇਹਦਾ ਵੀਰ ਜੀ ਆਪਾਂ 15,000 ਕਰਦੇ।
ਠੀਕ ਹੈ ਬਾਈ, ਥੋੜਾ ਬਹੁਤਾ ਮਾਣ ਤਾਣ ਹੋ ਜੂ?
ਮਾਣ ਤਾਣ ਹੋ ਜੂਗਾ ਵੀਰੇ।
ਤੇ ਬਾਈ ਯਾਰ ਨਾਲ ਇਹਦੀ ਮਾਂ ਦਾ ਥੱਲੇ ਦੁੱਧ ਕਿੰਨਾ ਸੀਗਾ ਉਹ?
ਇਹਦੀ ਮਾਂ ਨੇ ਵੀਰ ਦੁੱਧ ਉਹਦਾ 40 ਕਿਲੋ ਪਲੱਸ ਆਰਾਮ ਨਾਲ ਕੱਢ ਦੇਗੀ ਵੀਰੇ।
ਠੀਕ ਹੈ ਬਾਈ। ਜਿਹੜੀ ਇੱਧਰ ਵਾਲੀ ਦੂਜੀ ਇਹ?
ਆ ਦੂਜੀ ਵੀਰੇ, ਇਹਦੀ ਮਾਂ ਥੱਲੇ ਪੂਰਾ 35 ਲੀਟਰ ਦੁੱਧ ਕੱਢਿਆ ਦੀ ਮਾਂ ਨੇ।
ਫਾਰਮ ਚੋਂ ਲੈਂਦੇ ਵੀਰੇ ਆਪਾਂ?
ਹਾਂ, ਫਾਰਮ ਚ ਵੀਰੇ, ਫਾਰਮ ਚ।
ਠੀਕ ਹੈ ਬਾਈ ਜੀ।
ਹਾਂਜੀ।
ਹਾਂਜੀ, ਸਾਡੇ ਲਾਗੇ ਕੰਗ ਫਾਰਮ ਹੈ।
ਤੇ ਬਾਈ ਕਹਿੰਦਾ ਫਾਰਮ ਚ ਲਿਆਉਂਦੇ ਆ। ਤੇ ਬਾਈ ਜਿਹੜੀ ਆਹ ਵੱਛੀ ਖੜੀ HF, ਇਹਦਾ ਕੀ ਹਿਸਾਬ ਕਿਤਾਬ, ਕਿੰਨੇ ਮਹੀਨੇ ਦੀ ਹੈ ਇਹ?
ਇਹਦਾ ਵੀਰ ਜੀ 25 ਮੰਗਦੇ ਆਪਾਂ, ਠੀਕ ਹੈ ਨਾ ਜੀ।
ਠੀਕ ਹੈ ਜੀ। ਕਿੰਨੇ ਮਹੀਨਿਆਂ ਦੀ ਵੀਰੇ ਇਹ?
ਇਹ ਵੀਰ ਹੋ ਗਈ 14 ਮਹੀਨੇ ਦੇ ਬੱਚੀ।
ਠੀਕ ਹੈ ਜੀ। ਮੁੱਲ ਕਿੰਨਾ ਵੀਰੇ ਇਹਦਾ ਜੀ?
ਮੁੱਲ ਇਹਦਾ ਵੀਰ ਜੀ ਆਪਾਂ ਕਰ ਰਹੇ ਹਾਂ ਇਸ ਟਾਈਮ ਮੰਡੀ 'ਚ 20,000 ਰੁਪਈਆ।
ਠੀਕ ਹੈ ਬਾਈ ਜੀ।
ਹਾਂਜੀ ਵੀਰ, ਮਾਨਤਾਨ ਹੋ ਜਾਊਗਾ ਵੀਰ ਜੀ, ਕੋਈ ਗੱਲ ਨਹੀਂ, ਕਰ ਲਾਂਗੇ ਆਪਣਾ ਖੈੜ ਤੋਂ ਹੈ ਵੀਰ ਜੀ।
ਥੋੜਾ ਬਹੁਤਾ ਮਾਨਤਾਨ ਹੋ ਜੂ ਇੱਥੇ ਜੀ। ਠੀਕ ਹੈ ਬਾਈ। ਆਪਣਾ ਇਲਾਕਾ ਕਿਹੜਾ ਦੱਸਿਆ ਸੀਗਾ ਵੀਰੇ ਤੁਸੀਂ? ਖਰੜ ਤੋਂ ਹੀ। ਫਿਰ ਤਾਂ ਖਰੜ ਖਾਸ ਖਾਸ ਖਰੜ ਹੈ ਜੀ।
ਹਾਂਜੀ, ਖੈੜ। ਹਾਂਜੀ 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 ਹਾਂਜੀ, ਦੁਆਬਾ ਰਿਆਤ ਕਾਲਜ ਦੇ ਨਾਲ ਹੀ ਸਾਡਾ।
ਠੀਕ ਹੈ। ਨਾਮ ਕੀ ਦੱਸਿਆ ਸੀਗਾ? ਅੱਛਾ, ਦੁਆਬਾ ਜੀ। ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ,
ਤੇ ਬਾਈ ਜੀ ਕਿੰਨਾ ਟਾਈਮ ਹੋ ਗਿਆ ਵਪਾਰ ਦਾ ਕੰਮ ਕਰਦੇ ਨੂੰ ਜੀ?
ਸਾਨੂੰ ਹੋ ਗਈ 15 ਸਾਲ ਹੋ ਗਏ ਕਰਦੇ ਨੂੰ।
ਅੱਛਾ, 15 ਸਾਲ ਹੋ ਗਏ ਬਾਈ ਜੀ।
ਹਾਂਜੀ ਹਾਂਜੀ ਹਾਂਜੀ, ਬੱਚੀਆਂ ਹੀ ਕਰਦੇ ਅਸੀਂ, ਇਹਨਾਂ ਲਈ ਵੀ ਕੰਮ ਲਾਉਂਦੇ ਆ, ਸੂਣ ਵਾਲੇ ਸੂਣ ਵੀ।
ਠੀਕ ਹੈ ਜੀ। ਤੇ ਬਾਈ ਜੀ ਵੱਛੀਆਂ ਦੀ ਕਰਦੇ ਗੱਲਾਂ? ਠੀਕ ਹੈ ਜੀ।
ਹਾਂਜੀ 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 ਹਾਂਜੀ
ਗਾਇਆਂ ਵੱਛੀਆਂ ਬਸ ਜੀ। ਠੀਕ ਹੈ ਬਾਈ ਜੀ। ਤੇ ਬਾਈ ਜੀ ਆਪਣਾ ਇਸ ਤੋਂ ਇਲਾਵਾ ਹੋਰ ਕਿਹੜੀ ਰਹਿੰਦੀਆਂ?
ਬਾਈ ਆਪਣੇ ਕੋਲ ਪੰਜ ਬੱਚੀਆਂ ਜੀ ਆਪਣੇ ਕੋਲ, ਜਿਹੜੇ ਤੁਹਾਨੂੰ ਦਿਖਾਈਆਂ ਹੁਣ।
ਠੀਕ ਹੈ ਬਾਈ ਜੀ।
ਹਾਂਜੀ ਹਾਂਜੀ, ਹਾਂ ਕਰ 98 88 98 73 68, 98 88 98 73 68।
ਤੇ ਮੋਬਾਈਲ ਨੰਬਰ ਸ਼ੇਅਰ ਕਰ ਦੋਗੇ ਵੀਰੇ ਆਪਣਾ ਜੀ? ਹਾਂਜੀ ਵੀਰੇ। ਹਾਂਜੀ, ਇੱਕ ਵਾਰ ਦੁਬਾਰੇ ਬੋਲ ਦਿਓ ਵੀਰੇ। ਹਾਂਜੀ। ਜੇਕਰ ਘਰੇ ਵੀ ਹੁੰਦੀਆਂ ਹੋਣੇ ਫਿਰ ਇੱਕ ਦੀ ਵੱਛੀ, ਜੇਕਰ ਫੋਨ ਕਰਕੇ ਤੁਹਾਨੂੰ ਆ ਸਕਦਾ ਬੰਦਾ ਜੀ।
ਹਾਂਜੀ ਹਾਂ, ਘਰੇ ਵੀ ਹੁੰਦੇ। ਹਾਂਜੀ ਹਾਂਜੀ, ਆ ਸਕਦੇ ਆ, ਹਾਂਜੀ ਹਾਂਜੀ ਹਾਂਜੀ
ਠੀਕ ਹੈ ਬਾਈ ਜੀ। ਮਤਲਬ ਕਿਸੇ ਨੇ ਆਉਣਾ ਤੁਹਾਨੂੰ ਪਹਿਲਾਂ ਫੋਨ ਕਰ ਲੇ ਫਿਰ ਆ ਜੇ।
ਹਾਂਜੀ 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 ਹਾਂਜੀ, ਓਕੇ।
ਠੀਕ ਹੈ ਬਾਈ ਜੀ। ਤੇ ਥੋੜਾ ਬਹੁਤਾ ਮਾਣ ਤਾਣ ਤਾਂ ਕਰੂੰਗਾ ਜੀ ਰੇਟ।
ਹੋ ਜੂਗਾ ਮਾਨਤਾਨ ਹੋ ਜੂਗਾ, ਕੋਈ ਗੱਲ ਨਹੀਂ, ਕਰ ਦਾਂਗੇ ਵੀਰੇ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਓਕੇ ਵੀਰੇ।
ਠੀਕ ਹੈ ਬਾਈ ਜੀ। ਕਿੰਨਾ ਕੁ ਟਾਈਮ ਮਤਲਬ ਵਪਾਰ ਕਰਦੇ ਹੋ, ਕਿੰਨਾ ਟਾਈਮ ਹੋ ਗਿਆ ਤੁਹਾਨੂੰ ਕਿੰਨੇ ਤੇ ਜੀ?
ਸਾਨੂੰ 15 ਸਾਲ ਹੋ ਗਏ ਵੀਰ ਜੀ ਵਪਾਰ ਕਰਦੇ ਨੂੰ।
ਠੀਕ ਹੈ ਬਾਈ ਜੀ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਵੀਰੇ, ਓਕੇ।
ਠੀਕ ਹੈ ਬਾਈ ਜੀ, ਧੰਨਵਾਦ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਹੈ ਵੀਰੇ?
ਵਧੀਆ ਵੀਰੇ, ਵਧੀਆ।
ਕੀ ਨਾਮ ਹੈ ਵੀਰੇ ਆਪਣਾ ਜੀ?
ਲਵਪ੍ਰੀਤ ਸਿੰਘ ਵੀਰੇ, ਰਾਮਗੜ੍ਹ ਭੁੱਲਰ ਵੀਰੇ, ਜਗਰਾਉਂ, ਜ਼ਿਲ੍ਹਾ ਲੁਧਿਆਣਾ ਵੀਰੇ।
ਠੀਕ ਹੈ। ਪਿੰਡ ਕਿਹੜਾ ਪੈ ਜਾਂਦਾ ਵੀਰੇ? ਅੱਛਾ, ਜ਼ਿਲ੍ਹਾ ਜੀ? ਠੀਕ ਹੈ ਬਾਈ ਜੀ। ਤੇ ਬਾਈ ਅੱਜ ਕਿੰਨੇ ਪਸ਼ੂ ਲੈ ਕੇ ਆਏ ਸੀਗੇ?
8 ਲੈ ਕੇ ਆਏ ਸੀਗੇ।
ਠੀਕ ਹੈ ਬਾਈ। ਕੋਈ ਸੇਲ ਹੋਈ ਜੀ?
ਹਾਂਜੀ, ਬਾਕੀ ਵੇਚ ਤੇ 3 ਰਹਿ ਗਏ।
ਠੀਕ ਹੈ ਬਾਈ ਜੀ। ਤੇ ਬਾਈ ਜੀ ਆਪਾਂ ਵੱਛੀਆਂ ਵੈਸੇ ਲਿਆਉਂਦੇ ਕਿੱਥੋਂ ਜੀ?
ਬਾਈ ਪਿੰਡਾਂ ਥਾਵਾਂ ਤੋਂ ਲੈ ਲਈ ਦੀਆਂ।
ਠੀਕ ਹੈ ਬਾਈ ਜੀ। ਤੇ ਜਿਹੜੀ ਬਾਈ ਆਹ ਖੜੀ ਆਪਣੀ HF ਵੱਛੀ, ਤੇ ਬਾਈ ਕਿੰਨੇ ਟਾਈਮ ਦੀ ਹੈ ਇਹ?
ਹਾਂਜੀ ਵੀਰੇ, ਇਹ 2.5 ਮਹੀਨੇ ਦੀ ਹੈ ਜੀ।
ਠੀਕ ਹੈ ਬਾਈ ਜੀ। ਤੇ ਕਿੰਨਾ ਰੇਟ ਰੱਖਿਆ ਬਾਈ ਆਪਾਂ ਇਹਦਾ?
7000 ਰੇਟ ਰੱਖੀ,
7000 ਦੀ। ਠੀਕ ਹੈ ਬਾਈ ਜੀ। ਤੇ ਚੈੱਕ ਕਰੋ ਮੇਰਾ ਬਾਈ, ਕਿੰਨੇ ਲੀਟਰ ਗਾਂ ਦੀ ਵੱਛੀ ਹੈ ਬਾਈ ਜੀ ਇਹ?
22 ਕਿਲੋ ਦੀ ਵੱਛੀ ਹੈ।
ਅੱਛਾ, 22 ਲੀਟਰ ਵਾਲੀ ਦੀ। ਠੀਕ ਹੈ ਬਾਈ ਜੀ। ਬਹੁਤ ਹੀ ਜਾਇਜ਼ ਰੇਟ ਰੱਖਿਆ ਬਾਈ ਨੇ, ਸਿਰਫ 7000 ਰੁਪਈਆ। ਥੋੜਾ ਬਹੁਤਾ ਮਾਣ ਤਾਣ ਹੋ ਜੂ ਵੀਰ।
ਬਸ ਹੋ ਜੂ ਵੀਰੇ ਮੌਕੇ ਤੇ।
ਠੀਕ ਹੈ ਬਾਈ ਜੀ। ਤੇ ਜਿਹੜੀ ਨਾਲ ਖੜੀ ਬਾਈ HF ਵੱਛੀ ਆ, ਇਹ ਕਿੰਨੇ ਕੁ ਟਾਈਮ ਦੀ ਹੈ?
ਇਹ 9 ਮਹੀਨੇ ਦੀ,
ਅੱਛਾ, 9 ਮਹੀਨੇ ਦੀ ਹੈ ਬਾਈ ਜੀ। ਤੇ ਕਿੰਨੇ ਲੀਟਰ ਵਾਲੀ ਮਾਂ ਇਹਦੀ ਬਾਈ ਥੱਲੇ?
25 ਲੀਟਰ ਵਾਲੀ।
ਅੱਛਾ, 25 ਲੀਟਰ ਬਾਈ ਜੀ। ਤੇ ਇਹਦਾ ਮੁੱਲ ਕਿੰਨਾ ਰੱਖਿਆ ਵੀਰ ਆਪਾਂ ਜੀ?
ਇਹਦਾ ਮੁੱਲ 16,000,
ਅੱਛਾ, 16,000 ਸਿਰਫ।
ਮੌਕੇ ਤੇ ਮਾਨਤਾਨ ਹੋ ਜੂ।
ਅੱਛਾ, ਮਾਣ ਤਾਣ ਹੋ ਜਾਊਗਾ ਵੀਰੇ। ਠੀਕ ਹੈ ਜੀ। ਜਿਹੜੀ ਇਸ ਤੋਂ ਪਰਾਂ ਖੜੀ ਜਿਹੜੀ HF ਵੱਛੀ, ਇਹਦਾ ਜੀ ਇਹ ਕਿੰਨੇ ਟਾਈਮ ਦੀ ਹੈ?
ਉਹਦਾ ਮੁੱਲ 18,000 ਰੁਪਏ।
ਅੱਛਾ ਜੀ।
ਇਹ 6 ਮਹੀਨੇ ਦੀ।
ਤੇ 6 ਮਹੀਨੇ ਦੀ ਵੀਰੇ?
ਹਾਂਜੀ,
ਕਿੰਨਾ, 18 ਵੀਰੇ?
18,
ਠੀਕ ਹੈ ਬਾਈ ਜੀ। ਇਹ ਥੱਲੇ ਮਾਂ ਥੱਲੇ ਦੁੱਧ ਕਿੰਨਾ ਸੀਗਾ?
28 ਕਿਲੋ
ਠੀਕ ਹੈ ਬਾਈ ਜੀ। ਤੇ ਥੋੜਾ ਬਹੁਤਾ ਮਾਣ ਤਾਣ ਹੋ ਜੂ ਜੀ ਵੀ।
ਹੋ ਜੂ ਵੀਰੇ ਮੌਕੇ।
ਠੀਕ ਹੈ ਬਾਈ। ਪਿੰਡ ਕਿਹੜਾ ਦੱਸਿਆ ਸੀ ਵੀਰੇ ਆਪਣਾ ਜੀ?
ਰਾਮਗੜ੍ਹ ਭੁੱਲਰ ਵੀਰੇ, ਜ਼ਿਲ੍ਹਾ ਲੁਧਿਆਣਾ ਵੀਰੇ।
ਠੀਕ ਹੈ। ਜ਼ਿਲ੍ਹਾ ਜੀ? ਠੀਕ ਹੈ ਬਾਈ ਜੀ। ਮੋਬਾਈਲ ਨੰਬਰ ਬੋਲ ਦੋਗੇ ਆਪ ਆਪਣੇ?
97814 ਵੀਰੇ 29482।
ਠੀਕ ਹੈ ਬਾਈ ਜੀ। ਫਿਰ ਘਰੇ ਵੀ ਪਸ਼ੂ ਖੜੇ ਹੁੰਦੇ ਹੋਣੇ?
ਘਰੇ ਪਸ਼ੂ ਖੜੇ ਤੇ ਪਸ਼ੂ ਘਰੋਂ ਵਿਕਦੇ।
ਠੀਕ ਹੈ। ਨਾਮ ਕੀ ਦੱਸਿਆ ਸੀ ਵੀਰੇ ਆਪਣੇ?
ਲਵਪ੍ਰੀਤ ਸਿੰਘ ਵੀਰੇ, ਬਾਜ ਬਾਜ ਦੇ ਨਾਮ ਤੋਂ ਜਾਣਦੇ ਸਰ।
ਠੀਕ ਹੈ ਵੀਰੇ, ਲਵਪ੍ਰੀਤ। ਠੀਕ ਹੈ ਵੀ ਪਿੰਡ ਚ ਨੇ, ਜੋ ਨਾਮ ਪਿੰਡ 'ਚ ਚੱਲਦਾ ਉਹੀ ਦੱਸ।
ਹਾਂਜੀ ਹਾਂਜੀ, ਮਾਨਤਨ ਕਰ ਦਾਂਗੇ ਮੌਕੇ ਤੇ। ਹੋਰ ਵੀ ਬੱਚੀਆਂ ਆਪਣੇ ਕੋਲ ਹੁੰਦੀਆਂ, ਗੱਭਣਾਂ ਵੱਛੀਆਂ ਵੀ ਹੈਗੀਆਂ ਘਰੇ
ਠੀਕ ਹੈ ਬਾਈ ਜੀ। ਠੀਕ
ਆਇਆ ਵੀਰ, ਆ
ਖੜੀਆਂ,
ਹੈ।
ਆ ਗਿਆ।
ਜਿਹੜਾ ਇਹ ਛੋਟੀ ਮਿਲ ਜਾਂਦੀ, ਗੱਭਣ ਮਿਲ ਜਾਂਦੀ ਤੁਹਾਡੇ ਕੋਲੇ?
ਪਾਲ ਗੱਭਣ ਵੀ ਮਿਲ ਜਾਂਦੀਆਂ ਨੇ।
ਠੀਕ ਹੈ ਬਾਈ ਜੀ।
ਹਾਂਜੀ,
ਮਤਲਬ ਕੱਲਾ ਗਾਂ ਔਰ ਵੱਛੀਆਂ ਦਾ ਕੰਮ ਹੈ ਆਪਣਾ।
ਵੱਛੀਆਂ ਦੇ ਮੇਨ ਵੱਛੀਆਂ ਦਾ ਵਾ, ਪਲ ਕੱਟੀਆਂ ਵੀ ਹੁੰਦੀਆਂ ਆਪਣੇ ਕੋਲ।
ਠੀਕ ਹੈ। ਠੀਕ, ਕੱਟੀਆਂ ਵੀ ਹੁੰਦੀਆਂ?
ਹਾਂਜੀ, ਪਲ ਕੱਟ ਚੰਗੀਆਂ ਤੋਂ ਚੰਗੀਆਂ ਕੱਟੀਆਂ।
ਠੀਕ ਹੈ ਬਾਈ ਜੀ। ਠੀਕ ਹੈ ਬਾਈ ਜੀ। ਮਤਲਬ ਉਹੀ ਹਿਸਾਬ ਨਾਲ ਕਿੰਨੇ ਕਿੰਨੇ ਲੀਟਰ ਦਾ, ਠੀਕ, ਕਿੰਨੇ ਲੀਟਰ ਤੱਕ ਦੀਆਂ ਵੱਛੀਆਂ ਮਿਲ ਜਾਂਦੀਆਂ ਬਾਈ ਤੁਹਾਡੇ ਕੋਲੇ ਗਾਂ ਦੀਆਂ?
ਸੇਲ ਪਰਚੇਜ ਦਾ ਕੰਮ ਆਪਣੇ। 50 ਲੀਟਰ ਦੇ ਕੋਈ ਮਿਲ ਜਾਂਦੀ ਹੈ।
ਮਿਲ ਜਾਂਦੀਆਂ ਬਾਈ ਜੀ। ਤੇ ਬਾਈ ਪੂਰੀ ਗਰੰਟੀਆਂ ਦਿੰਦੇ ਹੋ?
ਡੈਨਮਾਰਕ ਦੀ ਸੀਮਨ ਦੀ ਬੱਚੀ ਵੇਚੀ ਮੈਂ ਕਹਿੰਦਾ ਬਾਈ ਫੁੱਲ ਗਾਰੰਟੀ ਹੋਊਗਾ, ਘਰ ਤੱਕ ਦੀ ਗਾਰੰਟੀ ਹੋਊਗੀ।
ਠੀਕ ਹੈ ਬਾਈ ਜੀ। ਠੀਕ ਹੈ ਬਾਈ ਜੀ, ਧੰਨਵਾਦ ਵੀਰੇ।
ਓਕੇ।
ਵੱਛੀਆਂ ਨੇ ਬਾਈ ਤੇ ਬਹੁਤ ਰੇਟ ਜਾਇਜ਼ ਹੈ ਬਾਈ ਜੀ।
ਪੂਰੀਆਂ ਚੰਗੀਆਂ ਵੱਛੀਆਂ ਬਾਈ ਜੀ, ਤੇ ਲੈਣੇ ਬਾਈ ਕੋਲੋਂ ਜਾਣਕਾਰੀ। ਤੇ ਬਈ ਆ ਵੱਛੀ ਕਿੰਨੇ ਕੁ ਟਾਈਮ ਦੀ ਹੈ ਇਹ? ਕਿੰਨੇ ਕੁ ਟਾਈਮ ਦੀ ਹੈ, ਕਿੰਨੇ ਕੁ ਦਿਨਾਂ ਦੀ, ਮਹੀਨੇ ਦੀ ਹੈ?
ਇਹਦੀ ਆ ਭਾਈ।
ਖੀਰ ਕਿੰਨੇ ਮਹੀਨੇ ਦੀ ਹੈ?
ਯਾਰ, ਮਹੀਨੇ ਦਾ ਤਾਂ ਮੈਨੂੰ ਪਤਾ ਨਹੀਂ, ਭਾਈ ਨੂੰ ਪਤਾ ਆ।
ਅੱਛਾ ਜੀ, ਕਿੰਨਾ ਮੁੱਲ ਰੱਖਿਆ ਆਪਾਂ ਇਹਦਾ ਵੈਸੇ? ਕਿੰਨਾ ਮੁੱਲ ਰੱਖਿਆ ਇਹਦਾ?
ਜੋ ਮਰਜ਼ੀ ਦੇ ਜਾ ਯਾਰ।
ਐਂ ਤਾਂ ਨਹੀਂ, ਫਿਰ ਵੀ ਦੱਸੋ ਜੀ।
ਦੱਸੋ, ਲਾ ਜਾਓ, ਲੈ ਜਾਓ, ਤਿੰਨੇ ਲੈ ਜਾਓ, ਜੋ ਦੇਣਾ ਦਿਓ।
ਅੱਛਾ ਬਾਈ ਜੀ, ਤੇ ਰੇਟ ਬਾਈ ਜੀ ਆਪਾਂ ਲੋਕਾਂ ਤੱਕ ਪਹੁੰਚਾਉਣਾ ਨਾ ਜੀ, ਤੇ ਕਿੰਨਾ ਰੇਟ ਰੱਖਿਆ ਫਿਰ ਵੀ?
ਤੇ ਆਪਣਾ ਭਾਜੀ 7000 ਰੁਪਇਆ।
ਠੀਕ ਹੈ ਬਾਈ, 7000। ਤੇ ਜਿਹੜੇ ਦੋ ਨੀਚੇ ਖੜੀਆਂ ਦੂਜੀਆਂ ਪਰਲੀ ਸਾਈਡ ਦੋ, ਉਹਨਾਂ ਦਾ ਕਿੰਨਾ ਕਿੰਨਾ ਰੇਟ ਰੱਖਿਆ ਵੀਰੇ?
ਉਹਨਾਂ ਦਾ 3-3 ਹਜ਼ਾਰ।
ਠੀਕ ਹੈ ਬਾਈ ਜੀ, ਬਹੁਤ ਹੀ ਟੌਪ ਕੁਆਲਿਟੀ ਦੀਆਂ ਵੱਛੀਆਂ ਬਾਈ ਜੀ। ਰੇਟ ਬਾਈ ਨੇ ਨਾ 3-3 ਹਜ਼ਾਰ ਰੱਖਿਆ ਸਿਰਫ। ਚੰਗੀਆਂ ਵੱਛੀਆਂ ਬਾਈ ਜੀ, ਤੇ ਬਹੁਤ ਜਾਇਜ਼ ਰੇਟ ਹੈ। ਤੇ ਬਾਈ ਜੀ, ਵਪਾਰ ਦਾ ਕੰਮ ਹੈ ਆਪਣਾ? ਵਪਾਰ ਦਾ ਕੰਮ ਹੈ। ਤੇ ਮੋਬਾਈਲ ਨੰਬਰ ਬੋਲ ਦੋ ਬਾਈ। ਤੇ ਪਿੰਡ ਕਿਹੜਾ ਪੈ ਜਾਂਦਾ ਵੀਰ ਆਪਣਾ?
ਆਪਣਾ ਕਰਤਾਰਪੁਰ ਹੈ ਜੀ।
ਜ਼ਿਲ੍ਹਾ ਕਿਹੜਾ ਪੈਂਦਾ ਜੀ?
ਜਲੰਧਰ।
ਅੱਛਾ ਜੀ, ਤਹਿਸੀਲ ਕਿਹੜੀ ਪੈ ਜਾਂਦੀ ਹੈ ਜੀ?
ਉਹ ਕਰਤਾਰਪੁਰ ਹੀ ਹੈ।
ਨਾਮ ਕੀ ਆਪਣਾ ਜੀ?
ਸੁਖਜਿੰਦਰ ਸਿੰਘ।
ਠੀਕ ਹੈ ਬਾਈ ਜੀ। ਤੇ ਕਿੰਨਾ ਕੁ ਟਾਈਮ ਹੋ ਗਿਆ ਆਪਾਂ ਨੂੰ ਕੰਮ ਕਰਦੇ ਨੂੰ ਆ ਜੀ?
ਮੈਨੂੰ ਤਾਂ ਥੋੜਾ ਚਿਰ ਹੀ ਹੋਇਆ ਜੀ ਅਜੇ।
ਠੀਕ ਹੈ ਬਾਈ ਜੀ। ਤੇ ਮੋਬਾਈਲ ਨੰਬਰ ਦੱਸੋਗੇ ਜੀ?
8427160054।
ਇੱਕ ਵਾਰ ਦੁਬਾਰੇ ਬੋਲ ਦੋਗੇ ਵੀਰੇ?
84271 60054।
ਹਾਂਜੀ। ਠੀਕ ਹੈ ਬਾਈ ਜੀ। ਤੇ ਬਾਈ ਜੀ, ਘਰੇ ਪਸ਼ੂ ਹੁੰਦਾ ਇੱਕ ਅੱਧਾ ਇੱਕਣਾ?
ਹਾਂਜੀ ਜੀ।
ਠੀਕ ਹੈ ਬਾਈ ਜੀ, ਫੋਨ ਕਰਕੇ ਪੁੱਛ ਸਕਦਾ ਤੁਹਾਨੂੰ ਮਤਲਬ ਵੀ। ਠੀਕ ਹੈ ਬਾਈ। ਆਪਾਂ ਪੈਸੇ ਲਿਆਉਂਦੇ ਕਿੱਥੋਂ ਵੱਛੀਆਂ ਵੀਰ?
ਹਾਂਜੀ।
ਵੱਛੀਆਂ ਲਿਆਉਂਦੇ ਕਿੱਥੋਂ?
ਇੱਦਾਂ ਪਿੰਡਾਂ ਪੁੰਡਾਂ 'ਚ ਲੈ ਲੀਆਂ ਫੜ ਕੇ।
ਠੀਕ ਹੈ ਬਾਈ ਜੀ, ਠੀਕ ਹੈ, ਧੰਨਵਾਦ ਜੀ। ਬਹੁਤ ਹੀ ਟੌਪ ਕੁਆਲਿਟੀ ਦੇ ਵੱਛੀਆਂ ਤੇ ਚੰਗੇ ਪਸ਼ੂ ਬਾਈ ਜੀ, ਤੇ ਜਾਇਜ਼ ਰੇਟ ਹੈ। ਨਸਲ ਦੀ ਵੱਛੀ, ਬਹੁਤ ਹੀ ਟੌਪ ਕੁਆਲਿਟੀ ਦੀ। ਇਹਦੇ ਬਾਰੇ ਵੀ ਲਵਾਂਗੇ ਬਾਈ ਕੋਲੋਂ ਜਾਣਕਾਰੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਹਾਲ ਹੈ ਵੀਰੇ?
ਵਧੀਆ ਵਧੀਆ ਵੀਰੇ।
ਕਿਹੜਾ ਪਿੰਡ ਹੈ ਵੀਰੇ?
ਆਪਣਾ ਖੰਨਾ ਲੋਕਲ ਹੈ ਵੀਰੇ।
ਠੀਕ ਹੈ ਬਾਈ ਜੀ। ਅੱਜ ਕਿੰਨੇ ਪਸ਼ੂ ਲੈ ਕੇ ਆਏ ਸੀਗੇ?
ਪਸ਼ੂ ਆਪਣੇ ਕੋਲ ਚਾਰ ਸੀ ਵੀਰੇ ਜੀ।
ਹੋ ਗਏ ਬਾਕੀ ਸੇਲ?
ਹਾਂ, ਉਹ ਗੱਭਣਾਂ ਵੱਛੀਆਂ ਸੀ ਸੂਣ ਵਾਲੀਆਂ ਜੀ।
ਠੀਕ ਹੈ। ਗਾਹਕ ਕਿਵੇਂ ਅੱਜ ਵੈਸੇ?
ਗਾਹਕ ਠੀਕ ਹੈ ਜੀ, ਮੰਦਾ ਹੀ ਅੱਜ ਤਾਂ।
ਜਿਹੜੀ ਆਹ ਜਰਸੀ ਵੱਛੀ ਹੈ ਬਾਈ ਜੀ, ਇਹਦਾ ਕਿੰਨੇ ਕੁ ਮਹੀਨਿਆਂ ਦੀ ਹੈ ਇਹ?
ਇਹ ਵੀਰੇ 9 ਕੁ ਮਹੀਨਿਆਂ ਦੀ ਹੈ ਜੀ।
ਅੱਛਾ ਬਾਈ ਜੀ, ਤੇ ਕਿੰਨੇ ਲੀਟਰ ਵਾਲੀ ਗਾਂ ਦੀ ਹੈ ਵੱਛੀ ਇਹ?
ਹਾਂ ਜੀ। ਇਹਦੀ ਮਾਂ ਥੱਲੇ ਹੈਗਾ ਸੀਗਾ 18 19 ਕਿਲੋ ਤੇ।
ਠੀਕ ਹੈ ਬਾਈ ਜੀ।
ਹਾਂ।
ਤੇ ਕਿੰਨਾ ਮੁੱਲ ਰੱਖਿਆ ਵੀਰ ਆਪਾਂ ਇਹਦਾ?
ਮੁੱਲ ਇਹਦਾ 22 ਕਰਦੇ ਆ ਵੀਰੇ, 20 ਦੀ ਹਾਂ ਨਾ ਚ ਦੇਵਾਂਗੇ।
ਠੀਕ ਹੈ, 20 ਦੀ ਮਤਲਬ ਲਾਸਟ ਨੂੰ।
ਹਾਂ ਹਾਂ।
ਤੇ ਬਾਈ ਕਿੰਨੇ ਵਪਾਰ ਦਾ ਕੰਮ ਆਪਣਾ ਜੀ?
ਹਾਂ, ਵਪਾਰ ਦਾ ਹੀ ਹੈ ਵੀਰੇ।
ਕਿਹੜੀ ਕਿਹੜੀ ਮੰਡੀ ਲਾਉਂਦੇ ਵੀਰ ਆਪ ਇਸ ਤੋਂ ਇਲਾਵਾ ਆਪਾਂ?
ਆਪਣੇ ਜਗਰਾਉਂ ਜਾਂਦੇ ਬਾਅਦ ਖੰਨਾ ਵੀਰੇ, ਜਾਂ ਕੁਰਾਲੀ ਲਾ ਲਈ ਦੀ ਆ।
ਠੀਕ ਹੈ ਬਾਈ ਜੀ, ਠੀਕ ਹੈ ਬਾਈ ਜੀ।
ਹਾਂ।
ਤੇ ਮੋਬਾਈਲ ਨੰਬਰ ਸ਼ੇਅਰ ਕਰ ਦੋਗੇ ਆਪਾਂ ਆਪਣਾ ਜੀ?
81467 ਜੀ 87128।
ਹਾਂਜੀ। ਨਾਮ ਕੀ ਦੱਸਿਆ ਸੀਗਾ ਵੀਰ ਆਪਣਾ ਜੀ?
ਭਿੰਦਰ ਸਿੰਘ ਵੀਰੇ।
ਠੀਕ ਹੈ ਬਾਈ ਜੀ। ਤੇ ਘਰੇ ਵੀ ਪਸ਼ੂ ਹੁੰਦੇ ਹੁਣ ਇੱਕ ਅੱਧਾ ਹੀ?
ਹਾਂਜੀ ਹਾਂਜੀ, ਘਰੇ ਹੁੰਦੇ ਨੇ ਵੀਰੇ।
ਤੇ ਫੋਨ ਕਰਕੇ ਤੁਹਾਨੂੰ ਕਰ ਸਕਦਾ?
ਹਾਂਜੀ ਹਾਂਜੀ ਹਾਂਜੀ।
ਤੇ ਆਪਾਂ ਲਿਆਉਂਦੇ ਵੀਰ ਕਿੱਥੋਂ ਮੈਂ?
ਆਪਣੇ ਲੋਕਲ ਪਿੰਡਾਂ 'ਚ ਵੀਰੇ।
ਠੀਕ ਹੈ ਬਾਈ ਜੀ।
ਹਾਂਜੀ।
ਤੇ ਥੋੜਾ ਬਹੁਤਾ ਮਾਣ ਤਾਣ ਹੋ ਜੂ ਇਹਦੇ ਚ ਵੀ ਹੋਰ?
ਹੋ ਜੂ ਵੀਰੇ, ਮਾਣ ਤਾਣ ਹੋ ਜੂ।
ਠੀਕ ਹੈ ਬਾਈ ਜੀ, ਧੰਨਵਾਦ ਵੀਰੇ। ਗੁਲਾਬ ਦੀਆਂ ਵੱਛੀਆਂ ਆਈਆਂ ਹੋਈਆਂ ਨੇ ਬਾਈ, ਤੁਸੀਂ ਵੀ ਇੱਥੇ ਆ ਸਕਦੇ ਹੋ ਤੇ ਵੱਛੀਆਂ ਪਰਚੇਜ਼ ਕਰ ਸਕਦੇ ਹੋ। ਤੇ ਚੰਗੀਆਂ ਬਾਈ ਟੌਪ ਕਲਾਸ ਦੀਆਂ ਵੱਛੀਆਂ ਨੇ ਤੇ ਨਗੀਨੇ ਨੇ ਪੂਰੇ ਟੌਪ ਕੁਆਲਿਟੀ ਦੇ। ਤੇ ਬਾਈਆਂ ਦੀ ਆਪਾਂ ਨੇ ਵੀਡੀਓ ਤੁਹਾਡੇ ਤੱਕ ਸ਼ੇਅਰ ਕਰਤੀ, ਬਾਈਆਂ ਨੂੰ ਕੰਟੈਕਟ ਜ਼ਰੂਰ ਕਰਿਓ ਮੇਰਾ ਵੀਰ। ਤੇ ਚੈਨਲ ਨੂੰ WhatsApp ਗਰੁੱਪਾਂ ਵੀ ਜ਼ਰੂਰ ਸ਼ੇਅਰ ਕਰਿਆ ਕਰੋ ਵੀਡੀਓ ਨੂੰ, ਤੇ ਵੱਧ ਤੋਂ ਵੱਧ ਕਮੈਂਟ ਕਰਿਆ ਕਰੋ ਬਾਈ, ਜੇ ਕੋਈ ਕਮੀ ਪੇਸ਼ੀ ਹੁੰਦੀ ਦੱਸਿਆ ਜ਼ਰੂਰ ਕਰੋ ਮੇਰਾ ਵੀਰ। ਤੇ ਬਾਕੀ ਜਾਨਵਰ ਬਹੁਤ ਚੰਗੇ ਆਏ ਨੇ ਬਾਈ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਬਾਈ ਜੀ ਵੀਡੀਓ ਨੂੰ ਪੂਰਾ ਦੇਖਣ ਲਈ ਜੀ। ਬਾਕੀ ਆ ਜਾਓ ਮੇਰਾ ਵੀਰ, ਇੱਕ ਅੱਧੀ ਵੱਛੀ ਤੁਹਾਨੂੰ ਹੋਰ ਦਿਖਾਉਂਦੇ ਆ ਕੁਆਲਿਟੀ ਦੀ ਬਾਈ, HF ਵੱਛੀ। ਇਹਦੇ ਬਾਰੇ ਲੈਂਦੇ ਬਾਈਆਂ ਕੋਲ ਜਾਣਕਾਰੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਹੈ ਵੀਰੇ?
ਠੀਕ ਆ ਵੀਰ, ਵਧੀਆ।
ਕੀ ਨਾਮ ਹੈ ਵੀਰੇ ਆਪਣਾ ਜੀ?
ਨਾਮ ਵੀਰ ਮੇਵਾ ਮੇਰਾ।
ਤੇ ਪਿੰਡ ਕਿਹੜਾ ਪੈ ਜਾਂਦਾ ਵੀਰੇ?
ਪਿੰਡ ਕੰਮਾ ਜੀ, ਕੰਮਾ, ਜ਼ਿਲ੍ਹਾ ਲੁਧਿਆਣਾ ਜੀ।
ਜ਼ਿਲ੍ਹਾ ਜੀ? ਠੀਕ ਹੈ ਬਾਈ ਜੀ। ਕਿੰਨੇ ਪਸ਼ੂ ਲੈ ਕੇ ਆਏ ਸੀਗੇ ਅੱਜ ਵੀਰੇ?
ਪਸ਼ੂ ਤਿੰਨ ਲੈ ਕੇ ਆਏ ਜੀ।
ਬਾਕੀ ਸੇਲ ਹੋ ਗਏ ਜੀ?
ਨਹੀਂ ਹੋਏ ਨਹੀਂ ਜੀ, ਬਹੁਤ ਘਾਟਾ, ਮੁੱਲੇ ਨਹੀਂ ਜੀ ਲੱਗਦਾ।
ਗਾਹਕ ਕਿਵੇਂ ਘੱਟ ਹੈ ਜੀ? ਠੀਕ ਹੈ। ਆਹ ਬੱਚੀ ਕਿੰਨੇ ਦਿਨਾਂ ਦੀ, ਮਹੀਨੇ ਦੀ ਹੈ ਵੀਰੇ?
ਹਾਂ ਜੀ, ਇਹ ਵੱਛੀ 10 ਮਹੀਨੇ ਦੀ ਆ, ਖੀਰੀ, ਮੁੱਲ 16,000 ਕਰਦੇ ਆ।
ਠੀਕ ਹੈ ਜੀ। ਕਿੰਨਾ ਮੁੱਲ ਰੱਖਿਆ ਆਪਾਂ ਇਹਦਾ? ਠੀਕ ਹੈ, ਬਸ ਸਿਰਫ 16,000 ਹੀ।
ਹਾਂਜੀ,
ਤੇ ਮਾਂ ਥੱਲੇ ਕਿੰਨਾ ਦੁੱਧ ਸੀਗਾ ਵੀਰੇ ਇਹਦੇ?
ਸੀਗਾ 20 ਲੀਟਰ ਦੁੱਧ ਮਾਂ ਥੱਲੇ।
ਠੀਕ ਹੈ ਬਾਈ ਜੀ, ਠੀਕ ਹੈ ਜੀ।
ਹਾਂ ਹਾਂਜੀ, ਮਾਣ ਤਾਣ ਹੋ ਜੂਗਾ ਜੀ।
ਤੇ ਥੋੜਾ ਬਹੁਤਾ ਮਾਣ ਤਾਣ ਹੋ ਜੂ ਹੋਰ? ਤੇ ਮੋਬਾਈਲ ਨੰਬਰ ਸ਼ੇਅਰ ਕਰ ਦੋਗੇ ਵੀਰੇ ਆਪਾਂ ਆਪਣੇ?
98146 53492।
ਹਾਂਜੀ। ਇਸ ਤੋਂ ਇਲਾਵਾ ਵੀ ਆਪਾਂ ਕੋਈ ਮੰਡੀ ਲਾਉਂਦੇ ਹੋ ਜੀ?
ਹਾਂਜੀ, ਮੰਡੀ ਆਉਂਦੇ ਆ ਜੀ, ਵੱਛੀਆਂ ਲੈ ਕੇ ਆਉਂਦੇ ਆ।
ਅੱਛਾ, ਇੱਕ ਆਹ ਮੰਡੀ ਲਾਉਂਦੇ ਹੋ, ਹੋਰ ਇਸ ਤੋਂ ਇਲਾਵਾ ਜੀ?
ਟੋਟਲ ਮੰਡੀਆਂ ਖੰਨੇ ਦੀਆਂ ਲਾਉਂਦੇ ਆ ਜੀ, ਤਿੰਨੇ ਮੰਡੀਆਂ।
ਅੱਛਾ ਜੀ, ਠੀਕ ਹੈ ਬਾਈ ਜੀ,
ਹਾਂਜੀ, 15 ਵੀ ਲਾਈ ਦੀ, 8 ਵੀ ਲਾਈ ਦੀ ਆ ਜੀ।
ਠੀਕ ਹੈ ਬਾਈ ਜੀ, ਧੰਨਵਾਦ ਜੀ।
ਹਾਂਜੀ ਹਾਂਜੀ, ਧੰਨਵਾਦ।
ਤੇ ਬਹੁਤ ਹੀ ਚੰਗੇ ਪਸ਼ੂ ਆਏ ਹੋਏ ਨੇ ਬਾਈ ਜੀ, ਤੇ ਵੱਛੀਆਂ ਬਹੁਤ ਟੌਪ ਕਲਾਸ ਦੀਆਂ ਨੇ ਤੇ ਚੰਗੀਆਂ ਵੱਛੀਆਂ ਨੇ ਬਾਈ ਜੀ। ਐਦਾਂ ਦੀ ਵੀਡੀਓ ਆਪਾਂ ਤੁਹਾਡੇ ਤੱਕ ਲੈ ਕੇ ਆਉਂਦੇ ਰਹਾਂਗੇ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਮੇਰਾ ਵੀਰ, ਕਿਉਂਕਿ ਬਾਈ ਬਹੁਤ ਮਿਹਨਤ ਨਾਲ ਆਪਾਂ ਤੁਹਾਡੇ ਤੱਕ ਲੈ ਕੇ ਆਉਂਦੇ ਚੀਜ਼ ਵੀਡੀਓ ਤੇ ਚੰਗੀਆਂ ਵੱਛੀਆਂ ਦੀ। ਤੇ ਬਾਈ ਜੀ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਮੇਰਾ ਵੀਰ। ਕੁਆਲਿਟੀ ਦੀ ਬਾਈ ਜਰਸੀ ਨਸਲ ਦੀ ਵੱਛੀ ਚੈੱਕ ਕਰੋ ਮੇਰਾ ਵੀਰ। ਕਿੰਨੇ ਟਾਈਮ ਦੀ ਹੈ ਇਹ ਵੱਛੀ?
ਇਹ ਲਈ 10 ਮਹੀਨੇ ਦੀ ਹੋਈ ਹੈ ਜੀ।
ਠੀਕ ਹੈ ਬਾਈ ਜੀ।
ਹਾਂ ਜੀ, ਦੰਦੋਂ ਖੀਰੀ ਹੈ।
ਤੇ ਕਿੰਨੇ ਲੀਟਰ ਮਾਂ ਥੱਲੇ ਕਿੰਨਾ ਦੁੱਧ ਸੀਗਾ?
ਮਾਂ ਵੀਰ ਜੀ ਉਹ 18 ਲੀਟਰ ਦੱਸਿਆ, ਆਪਣੀਆਂ ਲਈਆਂ ਹੋਈਆਂ ਨੇ।
ਠੀਕ ਹੈ ਬਾਈ। ਕਿੱਥੋਂ ਲੈਂਦੇ ਆਪਾਂ ਵੈਸੇ?
ਆਪਾਂ ਨੇ ਪਿੰਡਾਂ ਚੋਂ ਲੋਕਲ ਲਈਆਂ, ਵਿੱਚ ਫਾਰਮਾਂ ਚੋਂ ਮਾਲ ਆਇਆ ਹੋਇਆ।
ਠੀਕ ਹੈ ਬਾਈ। ਮੁੱਲ ਕਿੰਨਾ ਰੱਖਿਆ ਇਹਦਾ ਵੀਰੇ?
ਇਹਦਾ ਮੁੱਲ ਹੀ 18,000 ਰੁਪਏ ਰੱਖਿਆ।
ਠੀਕ ਹੈ, 18,000 ਰੁਪਏ। ਬਾਕੀ ਥੋੜਾ ਬਹੁਤਾ ਮਾਣ ਤਾਣ।
ਵਧੀਆ ਕਰਾਂਗੇ, ਥੋੜਾ ਬਹੁਤਾ ਕਰਦੇ ਕਰਾਂਗੇ ਯਾਰ।
ਠੀਕ ਹੈ ਬਾਈ ਜੀ। ਤੇ ਬਾਈ ਆਪਣੇ ਕੋਲ ਕਿਹੜੀ ਕਿਹੜੀ ਵੱਛੀ ਹੁੰਦੀ ਹੈ? HF?
ਵੱਛੀ HF jersey cross ਵੀ ਆ ਜਾਂਦੀ ਹੈ।
ਠੀਕ ਹੈ ਬਾਈ ਜੀ।
ਹਾਂ, ਵੱਛੀਆਂ ਗਾਵਾਂ ਦਾ ਜੀ।
ਤੇ ਜ਼ਿਆਦਾ ਆਪਣਾ ਵੀਰੇ ਵੱਛੀਆਂ ਦੀ ਕੰਮ ਹੈ? ਠੀਕ ਹੈ ਜੀ। ਮੱਝਾਂ ਮੁੱਝਾਂ ਨਹੀਂ ਕਰਦੇ ਵੀਰੇ?
ਮੱਝਾਂ ਦਾ ਘੱਟ ਵੱਧੇ ਕਰੀਦਾ।
ਠੀਕ ਹੈ ਬਾਈ। ਆਪਣੇ ਕੋਲ ਕਿੰਨੇ ਲੀਟਰ ਵਾਲੀ ਗਾਂ ਹੁੰਦੀ ਵੱਧ ਤੋਂ ਵੱਧ ਜੀ?
ਗਾਂ 25 ਲੀਟਰ ਤੱਕ ਆ ਨਾਰਮਲ।
ਠੀਕ ਹੈ ਬਾਈ। ਜਿਹੜੀ ਲੱਗ ਗਈ ਉਹਦੇ ਵੱਛੀ ਖੜੀ ਹੈ ਜਰਸੀ, ਉਹਦਾ ਕੀ ਕਿਹੜੇ ਮਹੀਨੇ, ਉਹ ਕਿੰਨੇ ਟਾਈਮ ਦੀ ਹੈ?
ਉਹ ਵੀਰ ਜੀ 1.5 ਸਾਲ ਦੇ ਲਵੇ ਹੈ।
ਅੱਛਾ ਜੀ। ਇਹਦਾ ਕਿੰਨਾ ਮੁੱਲ ਰੱਖਿਆ ਵੀਰੇ ਆਪਾਂ ਜੀ?
ਉਹਦਾ 15 ਲੀਟਰ ਤੋਂ ਪਲੱਸ ਹੀ ਮਾਂ ਦਾ।
ਠੀਕ ਹੈ ਬਾਈ, ਠੀਕ ਹੈ ਬਾਈ ਜੀ। ਚੈੱਕ ਕਰਦੀ, ਚੈੱਕ ਕਰੋ ਮੇਰਾ ਵੀਰ, ਬਹੁਤ ਹੀ ਟੌਪ ਕੁਆਲਿਟੀ ਦੀ ਵੱਛੀ ਬਾਈ ਜਰਸੀ।
ਥਣ ਲੱਗੇ ਹੋਏ ਤੇ।
ਇਹਦੇ ਬਾਰੇ ਵੀ ਬਾਈ ਕਹਿੰਦਾ ਵੀ ਚੰਗੀ ਹੈ ਜੀ। ਤੇ ਬਾਈ ਜੀ ਪਿਓਰ ਜਰਸੀ, ਪਿਓਰ ਜਰਸੀ ਪੂਰੀ ਹੈ ਤੇ ਪੂਰੀ ਸੁਨੱਖੀ ਹੈ ਬਾਈ ਜੀ, ਚੈੱਕ ਕਰੋ। ਤੇ ਪੂਰੇ ਗੁਣ ਨੇ ਬਾਈ ਜੀ।
ਤੇ ਇਹਦੇ 'ਚ ਵੀ ਮਾਣ ਤਾਣ ਹੋ ਜੂ ਵੀਰ?
ਵਧੀਆ ਮਾਣ ਤਾਣ ਕਰਦਾ ਜੀ।
ਠੀਕ ਹੈ ਬਾਈ ਜੀ। ਤੇ ਬਾਈ ਜੀ, ਅੱਗੇ ਜਿਹੜੀ HF ਖੜੀ ਹੈ, ਇਹਦਾ ਕੀ ਹਿਸਾਬ ਕਿਤਾਬ ਵੀਰੇ? ਇਹ ਕਿੰਨੇ ਕੁ ਮਹੀਨਿਆਂ ਦੀ ਹੈ?
ਉਹ ਦੋ ਦੰਦ ਦਾ ਜੀ ਮੂੰਹ ਤੋਂ, ਉਹਦਾ 30,000 ਰੁਪਏ ਮੰਗਦੇ ਆ ਜੀ।
ਠੀਕ ਹੈ ਬਾਈ ਜੀ। ਮਾਂ ਥੱਲੇ ਕਿੰਨਾ ਦੁੱਧ ਸੀਗਾ?
ਉਹ 30 ਪਲੱਸ ਵਾਲੀ ਦੀ ਹੈ।
ਠੀਕ ਹੈ ਬਾਈ ਜੀ।
ਹਾਂ, ਸੀਮਨ ਭਰੇ ਨੂੰ ਵੀ 10 ਦਿਨ ਹੋ ਗਏ।
ਠੀਕ ਹੈ ਬਾਈ ਜੀ। ਤੇ ਚੈੱਕ ਕਰੋ ਮੇਰਾ ਵੀ, ਚੰਗੀ ਵੱਛੀ ਹੈ ਬਾਈ HF ਤੇ 30 ਲੀਟਰ ਪਲੱਸ ਵਾਲੀ ਬਾਈ ਜੀ। ਤੇ ਬਾਕੀ ਜੀ ਉੱਚੀ ਲੰਬੀ ਬਹੁਤ ਹੈ ਬਾਈ ਵੱਛੀ, ਤੇ ਥਣਾਂ ਵਿੱਚ ਪ੍ਰੋਪਰ ਗੈਪ ਹੈ। ਦੇਖੋ ਬਾਈ, ਹੁਣੀ ਤੋਂ ਚੰਗੇ ਲੈਵੇ ਵਾਲੀ ਹੈ।
ਚਾਰ ਥਾਂ।
ਤੇ ਬਾਈ, ਇਹਦਾ ਮੁੱਲ ਕਿੰਨਾ ਕਹਿੰਦੇ?
ਇਹਦਾ 30,000 ਰੁਪਏ।
ਠੀਕ ਹੈ ਬਾਈ, ਥੋੜਾ ਬਹੁਤਾ ਮਾਣ ਤਾਣ ਹੋ ਜੂ।
ਮਾਣ ਤਾਣ ਵਧੀਆ ਕਰਾਂਗੇ ਯਾਰ।
ਠੀਕ ਹੈ ਬਾਈ। ਆਪਣਾ ਪਿੰਡ ਕਿਹੜਾ ਕਹਿੰਦੇ ਸੀਗੇ?
ਪਿੰਡ ਆਪਣਾ ਬੁਰਜ ਆ ਵੀਰੇ, ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਤਹਿਸੀਲ ਖਮਾਣੋ।
ਠੀਕ ਹੈ ਬਾਈ। ਤਹਿਸੀਲ ਜੀ? ਠੀਕ ਹੈ ਬਾਈ ਜੀ।
ਹਾਂਜੀ, 24 ਘੰਟੇ, 24 ਘੰਟੇ, 25 30 ਡੰਗਰ ਖੜੇ ਰਹਿੰਦੇ ਜਾਂ ਮਰਜੀ।
ਤੇ ਬਾਈ ਜੀ, ਘਰੇ ਪਸ਼ੂ ਹੁੰਦੇ ਹੋਣੇ ਦੋ ਚਾਰ? ਠੀਕ ਹੈ, ਫੋਨ ਕਰਕੇ ਆ ਸਕਦਾ ਤੁਹਾਨੂੰ ਬੰਦਾ ਮਤਲਬ ਵੀ। ਠੀਕ ਹੈ ਬਾਈ, ਮੋਬਾਈਲ ਨੰਬਰ ਸ਼ੇਅਰ ਕਰ ਦੋਗੇ ਵੀਰੇ?
ਮੋਬਾਈਲ ਨੰਬਰ 7528859790 ਜੀ, 7528859790।
ਇੱਕ ਵਾਰ ਦੁਬਾਰੇ ਬੋਲ ਦਿਓ ਵੀਰੇ। ਤੇ ਨਾਮ ਕੀ ਦੱਸਿਆ ਸੀ ਵੀਰੇ ਆਪਣਾ?
ਨਾਮ ਵੀਰਪਾਲ ਸਿੰਘ, ਪਿੰਡ ਬੁਰਜ, ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਤਹਿਸੀਲ ਖਮਾਣੋ।
ਠੀਕ ਹੈ ਬਾਈ ਜੀ, ਧੰਨਵਾਦ ਜੀ।
ਹਾਂਜੀ ਹਾਂਜੀ, ਧੰਨਵਾਦ। ਹੋਰ ਚਾਹ ਪਾਣੀ ਪਿਲਾਈਏ ਜੀ?
ਨਾ ਨਾ ਬਾਬੇ, ਠੀਕ ਹੈ। ਤੇ ਬਾਈ ਨਾਲ ਕੰਟੈਕਟ ਜ਼ਰੂਰ ਕਰਿਓ ਬਾਈ, ਚੰਗੇ ਪਸ਼ੂ ਨੇ ਬਾਈਆਂ ਕੋਲੇ ਜੀ ਤੇ ਟੌਪ ਟੌਪ ਦੀਆਂ ਵੱਛੀਆਂ।